ਵਿਕਸਿਤ ਭਾਰਤ ਸੰਕਲਪ ਯਾਤਰਾ ਤਹਿਤ ਸੰਗਰੂਰ 'ਚ ਕੇਂਦਰ ਸਰਕਾਰ ਦੀਆਂ ਲੋਕ ਭਲਾਈ ਸਕੀਮਾਂ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਪਿੰਡਾਂ ਅਤੇ ਸ਼ਹਿਰਾਂ ਵਿੱਚ ਜਾਗਰੂਕ ਵੈਨਾਂ ਜਾ ਕੇ ਵੱਖ-ਵੱਖ ਯੋਜਨਾਵਾਂ ਬਾਰੇ ਲੋਕਾਂ ਨੂੰ ਜਾਣੂ ਕਰਵਾ ਰਹੀਆਂ ਨੇ। ਵੱਖ-ਵੱਖ ਵਿਭਾਗਾਂ ਵੱਲੋਂ ਕੈਂਪ ਦੌਰਾਨ ਬੂਥ ਲਗਾ ਕੇ ਲਾਭਪਾਤਰੀਆਂ ਦੇ ਫਾਰਮ ਭਰੇ ਗਏ। ਅਜਿਹਾ ਹੀ ਕੈਂਪ ਸੰਗਰੂਰ ਦੇ ਸ਼ਹਿਰੀ ਖੇਤਰ ਵਿੱਚ ਪੈਂਦੇ ਕੌਲਾ ਪਾਰਕ 'ਚ ਲਗਾਇਆ ਗਿਆ, ਜਿਸ ਵਿੱਚ ਸਕੀਮਾਂ ਦਾ ਲਾਭ ਲੈ ਰਹੇ ਲਾਭਪਾਤਰੀਆਂ ਨੇ ਜਿੱਥੇ ਆਪਣੀਆਂ ਕਹਾਣੀਆਂ ਹੋਰਨਾਂ ਨਾਲ ਸਾਂਝੀਆਂ ਕੀਤੀਆਂ, ਉੱਥੇ ਅਜਿਹੇ ਯੋਗ ਪਾਤਰੀ ਜਿਹੜੇ ਕੁਝ ਕਾਰਨਾਂ ਕਰਕੇ ਕੇਂਦਰ ਦੀਆਂ ਯੋਜਨਾਵਾਂ ਦਾ ਲਾਭ ਲੈਣ ਤੋਂ ਵਾਂਝੇ ਰਹਿ ਗਏ ਨੇ, ਫਾਰਮ ਭਰਦੇ ਅਤੇ ਵੱਖ-ਵੱਖ ਯੋਜਨਾਵਾਂ ਲਈ ਰਜਿਸਟ੍ਰੇਸ਼ਨ ਕਰਵਾਉਂਦੇ ਨਜ਼ਰ ਆਏ।
ਆਯੁਸ਼ਮਾਨ ਯੋਜਨਾ ਦਾ ਬਹੁਤ ਲਾਭ ਹੈ ਆਪਣੇ ਗਰੀਬਾਂ ਨੂੰ। ਇੱਕ ਤਾਂ ਪੰਜ ਲੱਖ ਦਾ ਬੀਮਾ ਮਿਲਦਾ, ਜੇ ਕੋਈ ਦਾਖਲ ਹੋ ਜਾਏ ਉੱਥੇ ਦਵਾਈਆਂ ਵਗੈਰਾ ਸਾਰਾ ਕੁਝ ਬਹੁਤ ਫੈਸਿਲਿਟੀ ਪ੍ਰੋਵਾਈਡ ਕਰਵਾ ਰਹੇ।
ਹਾਂਜੀ, ਮੈਂ ਨਾ ਵੀ ਮੋਦੀ ਸਕੀਮ ਤੋਂ ਲੋਨ ਲਿੱਤਾ ਸੀਗਾ ਦਸ ਹਜ਼ਾਰ ਵਾਲਾ, ਜਦੋਂ ਕਿ ਮੇਰਾ ਲੋਨ ਮਤਲਬ ਲੋਕਡਾਊਨ 'ਚ ਕੰਮ ਠੱਪ ਹੋ ਗਿਆ ਸੀਗਾ। ਹੁਣ ਮੇਰਾ ਕੰਮ ਵਧੀਆ ਚੱਲ ਰਿਹਾ ਜੀ। ਮੈਂ ਮੋਦੀ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਜੀ। ਮੈਨੂੰ ਬਹੁਤ ਸਕੀਮਾਂ ਦਾ ਉਹਨਾਂ ਤੋਂ ਲਾਭ ਹੋਇਆ ਜੀ।
ਮੈਂਨੇ ਦਸ ਹਜ਼ਾਰ ਦਾ ਲੋਨ ਲਿੱਤਾ ਸੀਗਾ ਜੀ। ਮੇਰਾ ਕੰਮ ਲੋਕਡਾਊਨ 'ਚ ਬੰਦ ਹੋ ਗਿਆ ਸੀ, ਹੁਣ ਮੇਰਾ ਠੀਕ ਚੱਲ ਰਿਹਾ ਜੀ। ਮੋਦੀ ਸਾਹਿਬ ਦਾ ਧੰਨਵਾਦ ਜੀ।